ਨਾ ਜੋ ਮਨਦੀਪ ਸਿੰਘ ਆ ਜਿਲ੍ਹਾ ਮਹਾਰਾਮਰੀ ਸਾਰਿਆਂ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖਤਰੀ ਭਵਨ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਈ ਪਾਰਾ ਸੀ ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜੇ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੱਗੇ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲਾਇਆ ਗਿਆ ਉਹਨਾਂ ਘਰ ਕਾਲ ਕੀਤੀ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂ ਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧਾ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੇ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉਧਰ ਨੂੰ ਗਿਆ ਮੈਂ ਨਹੀਂ ਗਿਆ ਸਟਾਪਸ ਲਗਵਾਨੀ ਪਈ ਤੇ ਮੇਰਾ ਮੈਂ ਇਦਾਂ ਹੱਟ ਫੜਿਆ ਹੋਇਆ ਇਹਦੇ ਵਿੱਚ ਉਹ ਮੋਬਾਈਲ ਹੀ ਕਰਦੇ ਆ ਇਸ ਪੈਸੇ ਵੀ ਹੈਗੇ ਮੈਂ ਬਰਾਗ ਪਰਸ ਵੀ ਵਧੀਆ ਵਾਲਾ ਮਸੂਖ ਹੋ ਕੇ ਲੈ ਗਏ ਮੈਂ ਟਚ ਨੂੰ ਪਤਾ ਨਹੀਂ ਲੱਗਣ ਜਿਹੜੇ 4000 ਰੁਪਏ ਵਿੱਚ ਤੇ ਮੋਬਾਈਲ 19 ਸੀਗੇ ਲੱਗਦੇ ਪਏ ਮਨ ਨੇ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਹੈਗੇ ਤੁਸੀਂ ਕੱਲੇ ਆੜੇ ਹਾਂਜੀ ਮੈਂ ਕੱਲੀ ਹੀ ਕਾਫੀ ਜਨਵੜਾਂ ਦੇ ਮਗਰ ਧੋੜੇ ਪਰ ਉਹ ਕਾਬੂ ਨਹੀਂ ਆਏ ਵਿਜੇ ਕੁਮਾਰਾ ਮੇਰਾ ਨਾਮ ਐਸਆਈਐਮ ਹੈ ਜੀ ਮੈਂ ਇੱਥੇ ਪੋਸਟਡ ਹਾਂ ਐਡੀਸ਼ਨ ਸ਼ਸ਼ੰਜਾ ਸਾਹਿਬ ਦੇ ਕੋਰਟ ਚ ਨਾ ਐਪੋਰਟ ਕਚਰੀਆਂ ਚ ਜੀ ਮੇਰੀ ਭਾਈ ਕੋਲ ਜੋ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਹੈਗੇ ਅੱਧਾ ਘੰਟਾ ਪਹਿਲੋਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਹੈ ਆਪਣੇ ਪੈ ਕਿ ਪਰਸੇ ਸੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਕਦੀ ਓਦੇ ਵਿੱਚ 4.500 ਰੁਪਇਆ ਹੋਰ ਕੀ ਸੀ ਓਦੇ ਚ 4.500 ਮੋਬਾਈਲ ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਹੂੰ ਤੇ ਉਹ ਖੋ ਕੇ ਤੇ ਲੈ ਗਏ ਨੇ ਦੋ ਮੁੰਨੇ ਦੱਸ ਰਹੇ ਨੇ ਮਦੋ ਮੁੰਨੇ ਆਪਣੇ ਹੈਗੇ ਮੁੰਲੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਉਹਨਾਂ ਨੇ ਉਹਨਾਂ ਨੂੰ ਜਹਾਜ਼ ਚੌਂਗ ਤੋਂ ਮਾਨ ਚੌਂਗ ਤੋਂ ਇਧਰੋਂ ਆਏ ਤੇ ਜਹਾਜ਼ ਚੌਂਗ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨੇਸ਼ਨ ਦਿੱਤੀ ਹੈ ਮੈਂ ਅਸੀਂ ਭਤੀਜੀ ਦਾ ਵਿਆਹ ਆ ਅੱਛਾ ਜੀ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨਸਮਾਨ ਕੋਈ ਲੈਣਾ ਸੀ ਇਹਨਾਂ ਨੇ ਮ